ਬਿਲਕੁਲ ਅ ਪਰਸੋ ਦੇ ਦਿਨ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਅਤੇ ਬਲਾਕ ਸਮਿਤੀ ਦੀ ਜਿਹੜੀ ਚੋਣਾਂ ਹੋਣੀ ਹੈ ਤੇ ਇਹਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਨੇ ਜਿਹੜੀ 661 ਪੋਲਿੰਗ ਬੂਥ ਹੈ ਉਹਦੇ ਉੱਤੇ ਮੁਕੰਮਲ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ ਸਾਡੇ ਕੋਲ ਜਿਹੜੀ ਭਾਰੀ ਮਾਤਰਾ ਚ ਜਿਹੜਾ ਪੁਲਿਸ ਬਲ ਉਹ ਹੈੱਡਕੁਆਰਟਰ ਵੱਲੋਂ ਵੀ ਤੇ ਜ਼ਿਲ੍ਹਾ ਪੱਧਰ ਤੇ ਵੀ ਐਸੀ ਮੋਬਾਈਲਾਈਜ਼ ਕੀਤਾ ਹੈ ਸਾਡੇ ਕੋਲ ਭਾਰੀ ਮਾਤਰਾ ਚ ਬਲ ਅਵੇਲੇਬਲ ਹੈਗਾ ਹੈ ਕਿ ਅਸੀਂ ਜਿਹੜੇ 600 ਕਾਟ ਪੋਲਿੰਗ ਲੋਕੇਸ਼ਨਸ ਹੈਗੇ ਪੋਲਿੰਗ ਸਟੇਸ਼ਨਸ ਹੈ ਉਹਦੇ ਉੱਥੇ ਵਕਤ ਤੋਂ ਵੱਧ ਜਿਹੜੀ ਪੁਲਿਸ ਫੋਰਸ ਕੇ ਨਾਤ ਕਰ ਰਹੇ ਹੈਗੇ ਆ ਇਹਦੇ ਵਿੱਚ 1800 ਤੋਂ ਵੱਧ ਜਿਹੜੇ ਪੁਲਿਸ ਮੁਲਾਜ਼ਮ ਹੈਗੇ ਆ ਜਿਹੜੀ ਸੁਰੱਖਿਆ ਡਿਊਟੀ ਦੇ ਵਿੱਚ ਜਿਹੜੇ ਤਨਤ ਹੋਣਗੇ ਇਹਦੇ ਨਾਲ-ਨਾਲ ਅਸੀਂ ਵਕਫ ਵਕ ਜਿਹੜੀ ਪੈਟਰੋਲਿੰਗ ਪਾਰਟੀਆਂ ਵੀ ਬਣਾਈਆਂ ਹੋਈਆਂ ਜਿਹਦੇ ਵਿੱਚ ਕੰਟੀਨਿਊਸਲੀ ਜਿਹੜਾ ਇਲਾਕੇ ਦੇ ਵਿੱਚ ਪੈਟਰੋਲਿੰਗ ਕਰਦੇ ਰਹਿਣਗੇ ਤੇ ਜਿੱਥੇ ਵੀ ਕੋਈ ਸਾਨੂੰ ਕਿਸੇ ਤਰੀਕੇ ਦੀ ਵੀ ਸ਼ਿਕਾਇਤ ਆਂਦੀ ਹੈ ਕਿਸੇ ਤੇ ਵੀ ਤਰੀਕੇ ਦੀ ਜਿਹੜੀ ਗਲਤ ਜਿਹੜੀ ਗਤੀਵਿਧੀ ਹੁੰਦੀ ਹੈ ਤੁਰੰਤ ਮੌਕੇ ਤੇ ਪਹੁੰਚ ਕੇ ਉਹਦੇ ਤੇ ਬਣਦੀ ਜਿਹੜੀ ਲੋੜੀਂਦੀ ਕਾਰਵਾਈ ਕੀਤੀ ਜਾਊਗੀ ਇਸਰ ਸੈਂਸਿਟਿਵ ਕਿਹੜੇ ਕਿਹੜੇ ਨਹੀਂ ਦੇ ਵਿੱਚ तकरीबन ਅਸੀਂ 137 ਲੋਕੇਸ਼ਨਸ ਆਇਡੈਂਟੀਫਾਈ ਕੀਤੀਆਂ ਜਿੱਥੇ ਸਾਨੂੰ ਲੱਗਦਾ ਹੈ ਕਿ ਕੋਈ ਜਿੱਥੇ ਸੈਂਸਿਟਿਵਿਟੀ ਜ਼ਿਆਦਾ ਹੈਗਾ ਹੈ ਜਾਂ ਜਿੱਥੇ ਇਲੈਕਸ਼ਨ ਥੋੜੇ ਹੌਟਲੀ ਕੰਟੈਸਟਡ ਹੈ ਉਹਦੇ ਉੱਤੇ ਅਸੀਂ ਹੋਰ ਮੁਕੰਮਲ ਜਿਹੜੀ ਤਿਆਰੀ ਕੀਤੀ ਹੈ ਜਿਹੜੀ ਆਲਰੇਡੀ ਸੁਰੱਖਿਆ ਅਸੀਂ ਦਿੱਤੀ ਹੋਈ ਹੈ ਉਹਨੂੰ ਅਸੀਂ ਹੋਰ ਜ਼ਿਆਦਾ ਉਥੇ ਪੁਲਿਸ ਵੱਲ ਹੋਰ ਜ਼ਿਆਦਾ ਭਦਾਇਆ ਗਿਆ ਤੇ ਉਥੇ ਜਿਹੜੀ ਗਸ਼ਤ ਹੈ ਉਹ ਵੀ ਸਾਡੀ ਹੋਰ ਜ਼ਿਆਦਾ ਸਖਤ ਰਹੂਗੀ। ਚੌਂ ਪ੍ਰਚਾਰਾ ਇਹ ਸ਼ਾਮ ਨੂੰ 5 ਵਜੇ ਬੰਦ ਹੋਣ ਜਾ ਰਿਹਾ ਤੇ ਅਪੀਲ ਕਰਨਾ ਚਾਹੁੰਦੇ ਆ ਜਿਹੜੇ ਬਾਹਰੋਂ ਲੋਕ ਆਏ ਹੋਏ ਆ ਉਹਨਾਂ ਨੂੰ ਸ਼ਹਿਰ ਛੱਡਣ ਦੀ ਤਪਿੰਦ ਛੱਡਣ ਦੀ ਬਿਲਕੁਲ ਇਹ ਮਾਨਯੋਗ ਡਿਸਟ੍ਰਿਕਟ ਮੈਜਿਸਟ੍ਰੇਟ ਸਾਹਮਣੇ ਆਲਰੇਡੀ ਹੁਕਮ ਜਿਹੜੇ ਕੱਢ ਦਿੱਤੇ ਗਏ ਹਨ ਕਿ ਜਿਹੜੇ ਵੀ ਬੰਦੇ ਇਸ ਇਲਾਕੇ ਦੇ ਜਿਹੜੇ ਵੋਟਰ ਨਹੀਂ ਹਨ ਉਹ ਇਲਾਕਾ ਛੱਡ ਕੇ ਇਮੀਡੀਏਟਲੀ ਚਲੇ ਜਾਣ ਨਹੀਂ ਤਾਂ ਉਹ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਹੁਕਮਾਂ ਦੀ ਉਲੰਘਣਾ ਹੋਈ ਕਿ ਤੇ ਜੇ ਕੋਈ ਸਾਨੂੰ ਇਦਾਂ ਦਾ ਜਿਹੜਾ ਕੋਈ ਵੀ ਇਨਸਾਨ ਸਾਨੂੰ ਮਿਲਦਾ ਹੈਗਾ ਉਹਦੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਵੀ ਕੀਤੀ ਜਾਊਗੀ। ਤੇ ਅੱਜ ਜਿਹੜਾ ਉਹਦੇ ਜ਼ਿਲ੍ਹੇ ਦੇ ਵਿੱਚ ਇਲੈਕਸ਼ਨ ਨੂੰ ਦੇਖਦੇ ਹੋਏ ਅਸੀਂ ਵੱਖ-ਵੱਖ ਜਿਹੜੇ ਵਲਨਰੇਬਲ ਤੇ ਸੈਂਸਿਟਿਵ ਪੋਕੇਟਸ ਦੇ ਵਿੱਚ ਫਲੈਗ ਮਾਰਕਸ ਕੱਢ ਰਹੇ ਹਾਂ। ਅੱਜ ਇਸ ਵੇਲੇ ਅਸੀਂ ਟਪਾਈ ਪਿੰਡ 'ਚ ਹੈਗੇ ਹਾਂ ਕਪੂਰਥਲਾ ਦੇ ਵਿੱਚ। ਇੱਥੇ ਤੇ ਹੋਰ ਜਿਹੜੇ ਸਾਨੂੰ ਲੱਗਦਾ ਸੈਂਸਿਟਿਵ ਪਿੰਡ ਉੱਥੇ ਅਸੀਂ ਫਲੈਗ ਮਾਰਕਸ ਕੱਢ ਰਹੇ ਹਾਂ। ਇਹਦੇ ਨਾਲ ਨਾਲ ਫੁਲਾਤ ਥਲਕੇ ਦੇ ਵਿੱਚ ਵੀ ਜਿਹੜਾ ਨਡਾਲਾ ਬਲਾਕ ਹੋ ਗਿਆ ਢਿਲਵਾ ਬਲਾਕ ਹੋ ਗਿਆ ਫਗਵਾੜਾ ਬਲਾਕ ਉੱਥੇ ਵੀ ਜਿਹੜੇ ਵੱਖ-ਵੱਖ ਸੈਂਸਿਟਿਵ ਕੌਪਰ ਜੀ ਫਲੈਗ ਮਾਰਚ ਕੱਢੇ ਜਾ ਰਹੇ ਆ ਮੈਂ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਵੱਧ ਚੜ ਕੇ ਆਪਣਾ ਜਿਹੜਾ ਵੋਟ ਦਾ ਜਿਹੜਾ ਹੱਕ ਹੈਗਾ ਹੈ ਉਹਦੀ ਵਰਤੋਂ ਕਰਨ ਵੱਧ ਚੜ ਕੇ ਸਾਹਮਣੇ ਆਉਣ ਜ਼ਿਲ੍ਹਾ ਪ੍ਰਸ਼ਾਸਨ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਮੁਕੰਮਲ ਪ੍ਰਬੰਧ ਕੀਤੇ ਹਨ ਤੇ ਬੇਖੌਫ ਹੋ ਕੇ ਆਪਣੇ ਵੋਟ ਦਾ ਜਿਹੜਾ ਵਰਤੋਂ ਕਰਨ ਠੀਕ ਹੈ